ਹੋਣੀ ਚਾਹੀਦੀ ਹੈ। ਬੰਦਾ ਕੋਈ ਔਰਤ ਰਾਤ ਨੂੰ 1 ਵਜੇ ਵੀ ਜਾਵੇ ਤਾਂ ਉਹਨੂੰ ਮਹਿਸੂਸ ਹੋਣਾ ਚਾਹੀਦਾ ਕਿ ਯਾਰ ਮੇਰੀ ਕੋਈ ਹਵਾ ਸਕਦਾ। ਇਹਨਾਂ ਕੋਲ ਤੇ ਧਰਨੇ ਤੱਕ ਨਹੀਂ ਚੁਕਾਏ ਜਾ ਰਹੇ। ਮੈਂ ਇਹਨਾਂ ਨੂੰ ਇੱਕ ਆਪਸ਼ਨ ਦਿੱਤੀ ਸੀ ਕਿ ਯਾਰ ਮੈਂ ਮਤਲਬ ਤੁਹਾਡੇ ਜਿੰਨਾ ਪੜ੍ਹਿਆ ਲਿਖਿਆ ਨਹੀਂ, ਜੇ ਪੜ੍ਹਿਆ ਹੁੰਦਾ ਤੇ ਮੈਂ ਵੀ ਸੀਪੀ ਲੱਗਿਆ ਹੁੰਦਾ ਜਾਂ ਮੈਂ ਡੀਸੀ ਲੱਗਿਆ ਹੁੰਦਾ, ਪਰ ਜੋ ਲੋਕਾਂ ਦੇ ਵਿੱਚ ਰਹਿ ਕੇ ਤੁਸੀਂ ਮਤਲਬ ਤੁਸੀਂ ਕੋਈ ਸੁਝਾਅ ਦੇ ਸਕਦੇ ਹੋ, ਹੋ ਸਕਦਾ ਮੇਰਾ ਸੁਝਾਅ ਗਲਤ ਹੋਵੇ, ਕਿ ਕਮ ਸੇ ਕਮ ਇੱਕ ਅਫਸਰ ਹੀ ਅਪੁਆਇੰਟ ਕਰ ਦਿਓ, ਉਹਦੇ ਵਿੱਚ ਉਹਨੂੰ ਚਾਹੇ ਪੀਸੀਐਸ ਕਰ ਦਿਓ, ਚਾਹੇ ਆਈਏਐਸ, ਇੱਕ ਜ਼ਿਲ੍ਹੇ ਕਰਕੇ ਉਹਨੂੰ ਮਤਲਬ ਇੱਥੇ ਅਪੁਆਇੰਟ ਕੀਤਾ ਜਾਵੇ। ਜਿੱਥੇ ਵੀ ਕਿਤੇ ਧਰਨਾ ਲੱਗਦਾ ਜਾਂ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਆਉਂਦੀ ਆ ਕਿਸੇ ਜਥੇਬੰਦੀ ਨੇ ਧਰਨਾ ਲਾਉਣਾ, ਉਹਦੇ ਕੋਲ ਪਹਿਲਾਂ ਉਹ ਆਈਏਐਸ ਅਫਸਰ, ਪੀਸੀਐਸ, ਕੋਈ ਕਿਸੇ ਕਲਰਕ ਦੇ ਆਖੇ ਨਹੀਂ ਮੰਨਦਾ, ਕੋਈ ਕਿਸੇ ਜੇਈ ਦੇ ਆਖੇ ਨਹੀਂ ਮੰਨਦਾ। ਜਦੋਂ ਏਡੇ ਵੱਡੇ ਰੁਤਬੇ ਵਾਲਾ ਅਫਸਰ ਜਾਂਦਾ ਤੇ ਹਰ ਬੰਦਾ ਗੱਲ ਕਰਨ ਲਈ ਤਿਆਰ ਹੁੰਦਾ।
ਮੰਨਾ ਜੀ, ਮੌਕ ਡਰਿਲ ਚੱਲਣ ਦੀ, ਉਸ ਤੋਂ ਬਾਅਦ ਵੱਡਾ
ਮੰਨਾ ਜੀ, ਡਿਪਟੀ ਦੇ ਸਾਹਮਣੇ ਗੋਲੀਆਂ ਚੱਲੀਆਂ।
ਮੈਂ ਉਸ ਗੱਲ ਤੇ ਆਉਣ ਲੱਗਾ ਜੀ।
ਮੌਕ ਡਰਿਲ ਵੀ ਹੈ ਕੱਲ ਪ੍ਰਧਾਨ ਮੰਤਰੀ ਦੀ ਫੇਰੀ ਹੈ ਜੀ 5 ਤਰੀਕ ਨੂੰ।
ਹਾਂਜੀ, ਤੁਸੀਂ ਇਹ ਕਰਨਾ ਚਾਹੀਦਾ ਕਿ ਜੇ ਪੁੱਛਿਆ ਜਾਵੇ। ਦੂਜੀ ਚੀਜ਼, ਅੱਜ ਤੁਸੀਂ ਅਖਬਾਰਾਂ ਦੇ ਵਿੱਚ ਖਬਰਾਂ ਨੇ, ਕਿਸੇ ਅਖਬਾਰ ਨੇ ਇੱਕ ਖਬਰ ਲਾਈ ਹੈ ਕਿ 50 ਅੱਤਵਾਦੀ ਢੇਰ, 500 ਬੰਦਾ ਅਸੀਂ ਬਚਾ ਲਿਆ।
ਮਰ ਗਏ।
ਆਹ 500 ਬੰਦਾ ਬਚਾਉਣ ਦਾ ਨਤੀਜਾ, ਮਤਲਬ ਪੁਲਿਸ ਨੂੰ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕੋਈ ਮੂਵੀ ਬਣਾ ਰਹੇ ਹੋ ਯਾਰ? ਮਤਲਬ ਤੁਸੀਂ ਇਹ ਤੇ ਫਿਲਮਾਂ ਦੇ ਵਿੱਚ ਸੀਨ ਚੱਲਦੇ ਨੇ, ਕੰਧ ਪਿੱਛੇ ਲੁੱਕ ਗਏ ਤੇ ਉਹ ਨਕਲੀ ਗੋਲੀਆਂ ਮਾਰ ਦਿੱਤੀਆਂ ਖੜਾਕ ਵਾਲੀਆਂ। ਸਾਨੂੰ ਇਹ ਕਿਉਂ ਵਿਖਾਉਣਾ ਚਾਹੁੰਦੇ ਜਦੋਂ ਸਾਡੇ ਬੰਦੇ ਹੀ ਸੁਰੱਖਿਅਤ ਨਹੀਂ ਹੈਗੇ, ਇਹ ਪੰਜਾਬ ਹੀ ਸੁਰੱਖਿਅਤ ਨਹੀਂ ਹੈਗਾ? ਸਿਰਫ ਇਹ ਡਰਾਮੇ ਕਰਕੇ ਸਾਡਾ ਤੁਸੀਂ ਮਤਲਬ ਭਰੋਸਾ ਜਿੱਤਣ ਦੀ ਕੋਸ਼ਿਸ਼।
ਕੁੰਵਰ ਜੀ ਆਏ ਸੀ ਹੁਣੇ, ਕੁੰਵਰ ਜੀ ਆਏ ਸੀ, ਸਰਕਾਰ ਦਾ ਫੇਲੀਅਰ ਦੱਸ ਗਏ ਆ, ਪਰ ਆਪ ਸਰਕਾਰ ਦਾ ਹਿੱਸਾ।
ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਜੀ, ਮੈਂ ਸਟਾਰਟਿੰਗ ਇੱਕ ਗੱਲ ਭਾਈ ਸਾਹਿਬ ਸ਼ੁਰੂ ਕੀਤੀ ਹੈ ਕਿ ਮੇਰਾ ਕਿਸੇ ਨਾਲ ਕੋਈ ਸਿਆਸੀ ਮੰਤਵ ਨਹੀਂ ਹੈਗਾ, ਮੈਂ ਕਿਸੇ ਪਾਰਟੀ ਨਾਲ ਜੁੜਿਆ ਨਹੀਂ ਹੈਗਾ। ਉਹਨਾਂ ਨੇ ਕਿਸ ਸੰਦਰਭ 'ਚ ਕਿਹਾ ਕਿ ਮੈਂ ਮੰਨਦਾ ਸਰਕਾਰ ਕੱਲੀ ਇਸ ਦਾ ਫੇਲੀਅਰ ਨਹੀਂ ਹੈ, ਕੇਂਦਰ ਸਰਕਾਰ ਦਾ ਵੀ ਫੇਲੀਅਰ ਹੈ। ਮੋਦੀ ਸਾਹਿਬ ਰੋਜ਼ ਸਾਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਪੰਜਾਬ ਦੀ ਜਨਤਾ ਨੂੰ, ਕਦੀ ਗੁਰਪੁਰਬ ਮਨਾ ਲਿਆ, ਕਦੀ ਲਾਲ ਕਿਲੇ ਦੇ ਉੱਤੇ ਦੀਵਾਨ ਸਜਾ ਲਏ, ਉੱਥੇ ਜਾਂਦੇ ਨੇ, ਪਰ ਪੰਜਾਬ ਨੂੰ ਦਿੱਤਾ ਕੀ ਜਾ ਰਿਹਾ? ਜਿਵੇਂ ਕੇਂਦਰ ਸਾਡੇ ਤੋਂ ਅਨਾਇਡ ਹੋ ਗਿਆ ਕਿਸਾਨ ਅੰਦੋਲਨ ਤੋਂ ਬਾਅਦ, ਉਹਨੇ ਦੇਖਿਆ ਕਿ ਸਾਡੇ ਇਹ ਵੱਸ 'ਚ ਨਹੀਂ ਹੈਗੇ ਲੋਕ। ਮੈਂ ਨਹੀਂ ਕਹਿੰਦਾ ਇਕੱਲੇ ਸਿੱਖ, ਇਹ ਬੈਲਟ ਹੀ ਇਹੋ ਜਿਹੀ ਲਾਹੌਰ ਤੋਂ ਲੈ ਕੇ ਇੱਥੋਂ ਤੱਕ ਕਿ ਬੜੇ ਜੁਝਾਰੂ ਲੋਕ ਨੇ, ਕਿਸੇ ਦੀ ਗੱਲ ਨਹੀਂ ਸੁਣਦੇ, ਮਤਲਬ ਇਹ ਆਪ ਕਿਸੇ ਦੀ ਈਨ ਨਹੀਂ ਮੰਨਦੇ। ਉਹਨਾਂ ਦੇ ਦਿਮਾਗ 'ਚ ਇੱਕ ਚੀਜ਼ ਆ ਚੁੱਕੀ ਹੈ ਏਜੰਸੀਆਂ ਦੇ ਕਿ ਇਹਨੂੰ ਤਬਾਹ ਇਸ ਤਰੀਕੇ ਕੀਤਾ ਜਾ ਸਕਦਾ, ਇਹਨਾਂ ਨੂੰ ਨੱਪਿਆ ਇਸ ਤਰੀਕੇ ਕੀਤਾ ਜਾ ਸਕਦਾ। ਹਿੰਦੂ ਸਿੱਖ ਵੀ ਕਦੀ ਲੜੇ ਸੀਗੇ ਯਾਰ? ਮਤਲਬ ਆਪਸੀ ਇੱਕ ਦੂਜੇ ਦੀਆਂ ਬਾਹਾਂ ਬਣ ਕੇ ਖਲੋਂਦੇ ਸੀ, ਇੱਕ ਦੂਜੇ ਦੇ ਉੱਤੇ ਛਾਂ ਕਰਦੇ ਸੀ ਯਾਰ। ਮਾੜੇ ਸਮੇਂ ਦੇ ਵਿੱਚ ਜੇ ਕਿਸੇ ਤੇ ਕੋਈ ਵੇਲਾ ਆ ਗਿਆ, ਹਿੰਦੂ ਸਿੱਖਾਂ ਦੇ ਲੰਗਰ ਇਕੱਠੇ ਲੱਗਦੇ ਸੀਗੇ। ਅੱਜ ਤੁਸੀਂ ਕਿਹੜੇ ਪਾਸੇ ਪੰਜਾਬ ਨੂੰ ਲੈ ਕੇ ਜਾ ਰਹੇ ਹੋ? ਔਰ ਬਿਲਕੁਲ ਇਹ ਸਾਜ਼ਿਸ਼ ਹੈ, ਇਹਨੂੰ ਇੱਕ ਮਤਲਬ।